ਸੱਦਰ ਜੀ ਮੇਰਾ ਸਾਲਾ ਲੱਗਦਾ ਜੀ ਉਹਨੇ ਗੁੜੀਆਂ ਨੂੰ ਲਾ ਦੇ ਉਹਨੇ ਬਹੁਤ ਗਲਤ ਕੰਮ ਕੀਤਾ ਜੀ ਉਸਨੇ ਸਾਡੀ ਬੱਚੀ ਦੇ ਨਾਲ ਬਹੁਤ ਵੱਡਾ ਧੱਕਾ ਕੀਤਾ ਉਸਟਰ ਲਖਵਿੰਦਰ ਸultanpur ਦੇ ਰਹਿਣ ਵਾਲਾ ਉਸਨੇ ਸਾਡੀ ਬੱਚੀ ਦੇ ਨਾਲ ਬਹੁਤ ਵੱਡਾ ਧੱਕਾ ਕੀਤਾ ਇਸ ਕਰਕੇ ਅਸੀਂ ਸਦਰ ਥਾਣੇ ਵਿੱਚ ਤਰਖਾਸ ਦਿੱਤੀ ਹੈ ਕਿ ਉਸ ਨੂੰ ਜਲਦ ਤੋਂ ਜਲਦ ਸਜ਼ਾ ਦਿੱਤੀ ਜਾਵੇ ਅਸੀਂ ਇਨਸਾਫ ਚਾਹੁੰਨੇ ਆ ਸਾਫ ਮਿਲਣਾ ਚਾਹੀਦਾ ਹੈ ਬੈਸ ਲਖਵਿੰਦਰ ਤੇ ਕਾਨੂੰਨੀ ਕਾਰਵਾਈ ਜੋ ਬਣਦੀ ਕੀਤੀ ਜਾਵੇ ਸਾਡੇ ਨਾਲ ਬਹੁਤ ਧੱਕਾ ਹੋਇਆ ਜੀ ਰਿਸ਼ਤੇਦਾਰੀ ਸੀ ਰਿਸ਼ਤੇਦਾਰੀ ਜੀ ਮੇਰਾ ਸਾਲਾ ਲੱਗਦਾ ਜੀ 38 ਸਾਲਾਂ ਦਾ ਹੈਗਾ ਜੀ ਉਹਨੇ ਗੁੜੀਆਂ ਨੂੰ ਲਾ ਕੇ ਉਹਨੇ ਬਹੁਤ ਗਲਤ ਕੰਮ ਕੀਤਾ ਜੀ ਇਹਨੂੰ ਵੱੱਤ ਵੱੱਤ ਸਜ਼ਾ ਮਿਲਣੀ ਚਾਹੀਦੀ ਸਾਨੂੰ ਇਨਸਾਫ ਚਾਹੀਦਾ ਜੀ ਖਾਨਾਸਦੜੂ ਜੀਰਾ ਦੇ ਏਰੀਆ ਵਿੱਚ ਇੱਕ ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਪਾਸਟਰ ਇੱਕ ਲੜਕੀ ਨੂੰ ਜੋ ਉਹਦੇ ਰਿਸ਼ਤੇ ਵਿੱਚ ਉਹਦਾ ਮਾਮਾ ਲੱਗਦਾ ਸੀਗਾ ਬੰਦਗੀ ਕਰਨ ਦੇ ਬਹਾਨੇ ਆਪਣੇ ਨਾਲ ਲੈ ਗਿਆ ਸੀ ਜਿਸ ਨੂੰ ਉਹ ਵੱਖ-ਵੱਖ ਜਗ੍ਹਾ ਤੇ ਲੈ ਜਾ ਕੇ ਉਹਦੇ ਨਾਲ ਗਲਤ ਕੰਮ ਕੀਤਾ ਜਿਸ ਤੋਂ ਪ੍ਰੰਤ ਲੜਕੀ ਵਾਪਸ ਆਉਣ ਤੇ ਉਹਨੂੰ ਸਿਵਲ ਹਸਪਤਾਲ ਦਾਖਲ ਕਰਵਾ ਕੇ ਹਸਪਤਾਲ ਮੈਡੀਕਲ ਕਰਵਾਇਆ ਗਿਆ ਉਹਦੇ ਬਿਆਨਾਂ ਦੇ ਆਧਾਰ ਤੇ ਐਸਐਸ ਪਰਮਜੀਤ ਕੌਰ ਵੱਲੋਂ ਮਕਦਮਾ ਦਰਜ 79 ਨੰਬਰ ਮਕਦਮਾ थाना सदर ਜੀਰਾ ਵਿਖੇ ਦਰਜ ਕੀਤਾ ਗਿਆ ਤੇ ਦੋਸ਼ੀ ਦੀ ਜੇ ਗ੍ਰਿਫਤਾਰੀ ਬਾਕੀ ਹੈ ਬਾਕੀ ਦੇ ਵਿੱਚ ਕਾਰਜ ਜਿਹੜੀ ਅਮਲ ਵਿੱਚ ਲੱਗੀ ਜਾ ਰਹੀ ਹੈ